ਇਹ ਮੈਥੋਂ ਮੰਗਦੇ ਆ ਐਸਡੀਆਰਐਫ ਦਾ ਹਿਸਾਬ। ਆ ਜਿਹੜਾ ਭਾਜਪਾ ਦਾ ਕਾਂਗਰਸ ਯੂਨਿਟ ਹੈ ਨਾ ਇੱਥੇ, ਜਿਹੜਾ ਭਾਜਪਾ ਦਾ ਕਾਂਗਰਸ ਵਿੰਗ ਆ ਉਹ, ਤੇ ਉਹ ਪੁੱਛੋ ਵੀ ਲੱਖ ਕਰੋੜ ਦਾ ਕੀ ਬਣਿਆ, ਪੰਦਰਾਂ ਪੰਦਰਾਂ ਲੱਖ ਦਾ ਕੀ ਬਣਿਆ, ਕਾਲੇ ਧਨ ਦਾ ਕੀ ਬਣਿਆ, ਹਰ ਸਾਲ ਦੋ ਕਰੋੜ ਨੌਕਰੀਆਂ ਦਾ ਕੀ ਬਣਿਆ। ਭਗਵੰਤ ਮਾਨ ਨੂੰ ਘੇਰਨਾ ਸੌਖਾ ਹੈ ਨਾ, ਉੱਥੇ ਭਿੱਜੀ ਬਿੱਲੀ ਬਣ ਜਾਂਦੇ ਜਾ ਕੇ, ਉੱਥੇ ਨਹੀਂ ਬੋਲਦੇ। ਇਹ ਤਾਂ ਆਪਦੀਆਂ ਜਿਹੜੇ ਕੀਤੇ ਹੋਏ ਨੇ ਘਾਲੇ ਮਾਲੇ, ਉਹ ਛਪਾਉਣ ਵਾਸਤੇ ਉੱਥੇ ਗਏ ਹੋਏ ਨੇ। ਕਿੰਨਾ ਕੁ ਚਿਰ ਬੱਕਰੇ ਦੀ ਮਾਂ ਖੈਰ ਮਨਾਊਗੀ ਫਿਰ? ਉਹ ਤਾਂ ਫਿਰ ਅੱਜ ਨਹੀਂ ਤਾਂ ਕੱਲ੍ਹ ਨੂੰ ਨਿਕਲੇ ਆਉਣਗੇ, ਉਹ ਤਾਂ ਹੋਣਗੇ ਸਾਹਿਬ। ਚਲੋ ਇਸ ਕਚਹਿਰੀ 'ਚ ਬਚ ਜਾਓਗੇ, ਵਕੀਲ ਵੱਡੇ ਕਰ ਲਓਗੇ, ਸਿਫਾਰਸ਼ਾਂ ਲਾ ਲਓਗੇ, ਗਵਾਹ ਮੁਕਰਾ ਲਓਗੇ, ਪਰਮਾਤਮਾ ਵਾਲੀ ਕਚਹਿਰੀ 'ਚ ਕੀ ਕਰੋਗੇ? ਉੱਥੇ ਅਮਲਾਂ ਦੇ ਹੁੰਦੇ ਨੇ ਨਬੇੜੇ, ਕਿਸੇ ਨੀ ਤੇਰੀ ਜਾਤ ਪੁੱਛਣੀ', ਨਬੇੜੇ ਉੱਥੇ ਸੱਚੇ ਹੁੰਦੇ ਨੇ। ਤਾਂ ਦੇਖ ਲਓ ਫਿਰ ਅਕਾਲੀ ਦਲ ਦਾ ਹਾਲ। ਅਰਦਾਸ ਕਰ ਬੈਠੇ ਕਿਤੇ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਉਹਨਾਂ ਦਾ ਕੱਖ ਨਾ ਰਹੇ। ਬਹੁਤ ਸੁਣ ਲਈ ਕਿਤੇ ਪਰਮਾਤਮਾ ਨੇ। ਪਰਮਾਤਮਾ ਵਾਲੀ ਚੱਕੀ ਜਿਹੜੀ ਹੈ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ।